ਤੁਸੀਂ ਬਹੁਤ ਬੱਚੇ ਪੜ੍ਹਾਏ ਨੇ, ਬੱਚੇ ਆਈਪੀਐਸ ਬਣਨਾ ਕਿਉਂ ਚਾਹੁੰਦੇ ਨੇ?
ਮੈਂ ਤਾਂ ਕਈ ਵਾਰ ਇਹ ਵੀ ਕਹਿੰਦਾ ਹੁੰਦਾ ਜੇ ਪੰਜਾਬੀਆਂ ਨੂੰ ਖਾਸ ਕਰਕੇ ਵੀ ਜੇ ਹਥਿਆਰਾਂ ਦਾ ਇੰਨਾ ਹੀ ਸ਼ੌਂਕ ਹੈ ਤਾਂ ਆਈਪੀਐਸ ਬਣ ਕੇ ਚੱਕ ਲਓ।
ਤੁਹਾਡਾ ਸਲੋਗਨ ਵੀ ਸੀਗਾ ਮੇਰੇ ਖਿਆਲ ਨਾਲ ਸਰ ਇੱਕ ਹੀ,
ਸਲੋਗਨ ਹੈ ਸਾਡਾ, ਪੰਜਾਬੀਓ ਪੰਜਾਬ ਨਾ ਛੱਡੋ, ਆਈਲੈਟਸ ਛੱਡੋ।
ਆਈਲੈਟਸ ਛੱਡੋ।
ਮੈਨੂੰ ਤਾਂ ਆਈਲੈਟਸ ਕਹਿਣਾ ਵੀ ਨਹੀਂ ਆਉਂਦਾ, ਜੀਭ ਪੁੱਠੀ ਜਿਹੀ ਹੋ ਜਾਂਦੀ ਹੈ।
ਆਈਲੈਟਸ ਤੋਂ ਇੰਨੀ ਨਫ਼ਰਤ ਕਿਉਂ ਹੈ ਸਰ? ਸਰ ਆਈਲੈਟਸ ਦੇ ਨਾਲ ਨਾਲ ਮੈਂ ਜਿਹੜੇ ਕੋਚਿੰਗ ਸੈਂਟਰ ਚੱਲ ਰਹੇ ਨੇ, ਸੋਸ਼ਲ ਮੀਡੀਆ ਤੇ ਅਸੀਂ ਬੜਾ ਦੇਖਦੇ ਹਾਂ, ਸੋ ਜਿਹੜੇ ਕੋਚਿੰਗ ਸੈਂਟਰ ਸਕੈਮਸ ਨੇ, ਇਹਨੂੰ ਸਕੈਮ ਕਿਉਂ ਕਿਹਾ ਜਾਂਦਾ? ਤੁਸੀਂ ਵੀ ਇੱਕ ਇੰਸਟੀਚਿਊਟ ਚਲਾਉਂਦੇ ਹੋ, ਇਹਨੂੰ ਕਿਉਂ ਸਕੈਮ ਕਿਉਂ ਕਿਹਾ ਜਾਂਦਾ?
ਹਾਂਜੀ।
ਸਰ ਮੈਂ ਸੁਣਿਆ, ਜੇ ਮੈਂ ਗਲਤ ਨਹੀਂ ਹਾਂ, ਪੂਰੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਕਰਪਟ ਸਾਡੇ ਇੰਡੀਆ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਤੇ ਆਫੀਸਰਸ ਲੌਬੀ ਹੈ, ਇਹ ਕਿਉਂ?
ਕਦੇ ਅਪਰ ਕਲਾਸ ਵਾਲੇ ਲੋਕਾਂ ਨੂੰ ਤਿਆਰੀ ਕਰਦੇ ਸੁਣਿਆ? They will never see them. ਜਿਨ੍ਹਾਂ ਕੋਲੇ ਅਨਲਿਮਿਟਿਡ ਪੈਸਾ, they will never prepare for this exam. ਖਾਸ ਕਰ ਜਿਵੇਂ ਕਈ ਵਾਰੀ ਜਿਵੇਂ ਆਪਾਂ ਕਹਿੰਦੇ ਹਾਂ ਪੰਜਾਬ ਦੇ ਬੱਚੇ ਕਾਹਤੋਂ ਨਹੀਂ ਸਿਲੈਕਟ ਹੁੰਦੇ, ਮੈਨੂੰ ਇਹੋ ਜਿਹੇ ਸਟੂਡੈਂਟਸ ਜਾਣਦੇ ਆ ਜਿਹੜੇ ਦਸਵੀਂ ਤੋਂ ਪਹਿਲਾਂ ਦੋ ਵਾਰੀ ਫੇਲ ਹੋਏ ਤੇ ਅੱਜ ਆਈਪੀਐਸ ਵੀ ਹੈ।
ਅਸੀਂ ਇਹ ਵੀ ਸੁਣਦੇ ਹਾਂ ਕਿ ਸਰ ਜਿਹੜੇ ਆਈਪੀਐਸ ਦੀ ਪੋਸਟਿੰਗ ਹੁੰਦੀ ਹੈ ਉਹ ਵੀ ਪੈਸੇ ਨਾਲ ਹੁੰਦੀ ਹੈ, ਕਿ ਇੱਥੇ ਕਰਾਉਣੀ ਇੰਨੇ ਪੈਸੇ, ਉੱਥੇ ਕਰਾਉਣੀ, ਇਹ ਸੱਚ ਹੈ?
ਇਹ ਤੁਸੀਂ ਆਈਪੀਐਸ ਨੂੰ ਪੁੱਛਿਓ।
ਸਰ ਤੁਸੀਂ ਆਈਪੀਐਸ ਬਣਾਉਂਦੇ ਹੋ ਸਰ, ਤੁਹਾਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਪਤਾ ਹੋਏਗਾ।